ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪਹਿਲੀ ਵਾਰ ਪੰਜਾਬ ਸਰਕਾਰ ਦਾ ਇੱਕ ਮੰਤਰੀ ਹਰਜੋਤ ਸਿੰਘ ਬੈਂਸ, ਜਿਹੜਾ ਕਿ ਸਿੱਖਿਆ ਮੰਤਰੀ ਹੈ, CBSE ਕੇਂਦਰ ਦੀ ਜਿਹੜੀ ਏਜੰਸੀ ਹੈ ਜਿਹਦੇ ਅੰਡਰ ਸਕੂਲ ਚੱਲਦੇ ਹੈ, ਉਸ ਦੇ ਵਿਰੁੱਧ ਬੋਲਦਿਆਂ ਹੋਇਆਂ ਨਜ਼ਰ ਆਇਆ ਅਤੇ ਪੰਜਾਬੀ ਬੋਲੀ ਦੇ ਹੱਕ 'ਚ ਬੋਲਦਿਆਂ ਹੋਇਆਂ ਨਜ਼ਰ ਆਇਆ। ਅਸੀਂ Sangram TV ਵੱਲੋਂ ਉਸ ਦੀ ਇਸ ਆਵਾਜ਼ ਦੀ ਪ੍ਰਸ਼ੰਸਾ ਕਰਦੇ ਹਾਂ, ਪਰ ਨਾਲ ਦੀ ਨਾਲ ਹੀ ਕਹਿਣਾ ਇਹ ਚਾਹੁੰਦੇ ਹਾਂ ਕਿ ਉਹ ਜਿਹੜੇ ਜ਼ਹਿਰੀਲੇ ਪੱਤੇ ਹੈ ਉਹਨਾਂ 'ਚੋਂ ਇੱਕ ਪੱਤਾ ਚੁੱਕ ਕੇ ਉਸ ਦੀ ਜ਼ਹਿਰ ਦਾ ਜ਼ਿਕਰ ਕਰ ਰਿਹਾ ਹੈ, ਉਸ ਜਿਹੜਾ ਜ਼ਹਿਰੀਲਾ ਦਰਖਤ ਹੈ ਉਹਦੀਆਂ ਜੜ੍ਹਾਂ ਦੇ ਉੱਤੇ ਗੱਲ ਨਹੀਂ ਕਰ ਰਿਹਾ। ਅਸੀਂ ਕੱਲ੍ਹ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਤਾਮਿਲਨਾਡੂ ਦੇ ਵਿੱਚ ਤਿੰਨ ਭਾਸ਼ਾਈ ਫਾਰਮੂਲੇ ਦੇ ਉੱਤੇ ਬਹੁਤ ਵੱਡਾ ਰੇੜਕਾ ਚੱਲ ਰਿਹਾ ਤੇ ਉਹਨਾਂ ਦੇ 2152 ਕਰੋੜ ਦੇ ਫੰਡ ਰੋਕੇ ਹੋਏ ਹੈ ਤੇ ਉਹਨਾਂ ਨੇ ਜਿਹੜੀ New National Education Policy NEP 2020 ਹੈ, ਜਿਹਦੇ ਵਿੱਚ ਇਹ ਭਾਸ਼ਾਵਾਂ ਦੇ ਫਾਰਮੂਲੇ ਦਿੱਤੇ ਹੋਏ ਹੈ, ਜਿਹਦੇ ਵਿੱਚੋਂ ਇਹ ਪੰਜਾਬੀ ਵਾਲੀ ਗੱਲ ਨਿਕਲੀ ਹੈ, ਉਹ ਉਹਦੇ ਵਿਰੁੱਧ ਬੋਲਦੇ ਆ। ਅਸੀਂ ਕੱਲ੍ਹ ਕਿਹਾ ਸੀਗਾ ਵੀ ਜਿਹੜਾ ਉਹਨਾਂ ਨੇ ਮੰਡੀ ਦੇ ਬਾਰੇ 'ਚ ਜਿਹੜਾ ਡਰਾਫਟ ਹੈ ਕੇਂਦਰ ਸਰਕਾਰ ਦਾ, ਉਹਨੂੰ ਅਸੈਂਬਲੀ 'ਚ ਰੱਦ ਕੀਤਾ, ਉਹਨਾਂ ਨੂੰ ਨਾਲ ਦੀ ਨਾਲ ਇਹ ਜਿਹੜੀ ਇਹ ਪਾਲਿਸੀ ਹੈ ਸਿੱਖਿਆ ਪਾਲਿਸੀ 2020 ਦੀ, ਇਹਨੂੰ ਵੀ ਰੱਦ ਕਰਨਾ ਚਾਹੀਦਾ ਸੀ। ਜਦੋਂ ਉਹਨੂੰ ਰੱਦ ਕਰਦੇ ਹੋ ਤਾਂ ਸਾਰੀਆਂ ਚੀਜ਼ਾਂ ਰੱਦ ਹੋ ਜਾਂਦੀਆਂ ਨੇ। ਅਸੀਂ ਚਾਹਾਂਗੇ ਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਇਹਨਾਂ ਨੂੰ ਇਹਨਾਂ ਮੁੱਦਿਆਂ ਦੇ ਉੱਤੇ ਬੋਲਣਾ ਚਾਹੀਦਾ ਹੈ। ਦੂਸਰੀ ਜਿਹੜੀ ਗੱਲ ਵੱਡੀ ਲੱਗ ਰਹੀ ਹੈ ਕਿ ਕੇਂਦਰ ਜਿਹੜੀ ਕੱਲ੍ਹ ਤਾਮਿਲਨਾਡੂ ਦੇ ਜਿਹੜੇ ਮੁੱਖ ਮੰਤਰੀ ਹੈ ਸ਼੍ਰੀ ਐਮ ਕੇ ਸਟਾਲਿਨ, ਉਹਨਾਂ ਨੇ ਕਿਹਾ ਸੀ ਵੀ ਜਿਹੜੀ ਦੁਬਾਰਾ ਤੋਂ ਹੱਦਬੰਦੀ ਹੋ ਰਹੀ ਹੈ ਲੋਕ ਸਭਾ ਹਲਕਿਆਂ ਦੀ, ਉਹਦੇ ਵਿੱਚ ਜਿਹੜੀਆਂ ਸਾਡੀਆਂ ਦੱਖਣੀ ਭਾਰਤ ਦੇ ਜਿਹੜੇ ਸੂਬੇ ਹੈ ਉਹਨਾਂ ਨੂੰ ਬਹੁਤ ਵੱਡਾ ਘਾਟਾ ਪੈਣ ਵਾਲਾ ਹੈ। ਅਤੇ ਪਹਿਲਾਂ ਰਿਪੋਰਟਾਂ ਆਉਂਦੀਆਂ ਰਹੀਆਂ ਨੇ ਵੀ ਕੇਰਲਾ ਦੀ ਇੱਕ ਸੀਟ ਘੱਟ ਸਕਦੀ ਹੈ, ਕਿਸੇ ਦੀ ਇੱਕ ਦੋ ਵੱਧ ਸਕਦੀਆਂ ਨੇ, ਹੋਰ ਹੈ, ਪਰ ਯੂਪੀ ਬਿਹਾਰ ਦੀਆਂ ਸੀਟਾਂ ਵੱਡ ਗਿਣਤੀ ਦੇ ਵਿੱਚ ਵੱਧ ਜਾਣਗੀਆਂ, ਕਿਉਂਕਿ ਸੀਟਾਂ ਨੂੰ ਨਿਰਧਾਰਤ ਕਰਨ ਦਾ ਵੀ ਕਿੰਨੀ ਆਬਾਦੀ ਮਗਰ ਸੀਟ ਲੱਗੇ, ਉਹਦੇ 'ਚ ਆਬਾਦੀ ਆਧਾਰ ਹੈ। ਜਿਹੜੀਆਂ ਦੱਖਣੀ ਜਿਹੜੇ ਰਾਜ ਹੈ ਸਾਡੇ, ਉਹਨਾਂ ਨੇ ਆਪਣੇ ਤੌਰ 'ਤੇ ਇੱਕ ਚੰਗੇ ਇੰਤਜ਼ਾਮ ਕਰਕੇ ਲੋਕਾਂ ਨੂੰ ਐਜੂਕੇਟ ਕਰਕੇ ਉੱਥੇ ਜਿਹੜੇ ਪਰਿਵਾਰ ਦੇ ਜਿਹੜੇ ਸਾਈਜ਼ ਹੈ ਉਹਨਾਂ ਦੇ ਉੱਤੇ ਵੱਡੀ ਪੱਧਰ 'ਤੇ ਕਾਬੂ ਪਾਇਆ ਅਤੇ ਉਹਨਾਂ ਨੇ ਜਿਹੜੀ ਜਨਸੰਖਿਆ ਉਹਨੂੰ ਕੰਟਰੋਲ ਕੀਤਾ। ਉਹਨਾਂ ਦੀ ਜਿਹੜੀ ਇਹ ਸਕਸੈਸ ਹੈ, ਉਹਨਾਂ ਦੀ ਜਿਹੜੀ ਇਹ ਸਫਲਤਾ ਹੈ, ਉਸ ਦਾ ਉਹਨਾਂ ਨੂੰ ਇਹ ਸਿਲਾ ਮਿਲਣਾ ਕਿ ਉਹਨਾਂ ਦੀ ਜਿਹੜੀ ਨੁਮਾਇੰਦਗੀ ਹੈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਉਹ ਬਾਕੀਆਂ ਦੇ ਮੁਕਾਬਲੇ 'ਤੇ ਘੱਟ ਜਾਣੀ ਹੈ। ਅਤੇ ਜਦੋਂ ਉਹਨਾਂ ਨੇ ਇਹ ਕਿਹਾ ਤਾਂ ਕੱਲ੍ਹ ਜਿਹੜਾ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਉੱਥੇ ਤਿੰਨ ਜ਼ਿਲ੍ਹਿਆਂ ਦੇ ਆਪਣੇ ਵੱਡੇ ਆਲੀਸ਼ਾਨ 5 ਸਟਾਰ ਜਿਹੜੇ ਦਫ਼ਤਰ ਨੇ ਉਹਨਾਂ ਦੇ ਉਦਘਾਟਨ ਕਰਨ ਗਏ ਹੋਏ ਸੀਗੇ ਅਮਿਤ ਸ਼ਾਹ ਜੀ। ਕੋਇੰਬਟੋਰ, ਰਾਮਨਾਥਪੁਰਮ ਅਤੇ ਥਿਰੂਵਨੰਥਾ ਨਾਲੀ, ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਦਫ਼ਤਰਾਂ ਦੇ ਉਦਘਾਟਨ ਕੀਤੇ। ਉੱਥੇ ਕਿਉਂਕਿ ਹੁਣ ਸਵਾਲ ਉੱਠਿਆ ਹੋਇਆ ਸੀ, ਪ੍ਰੈਸ ਵਾਲੇ ਵੀ ਪੁੱਛਦੇ ਆ ਕਿਤੇ ਨਾ ਕਿਤੇ, ਤਾਂ ਉਹਨੇ ਕਿਹਾ ਵੀ ਨਹੀਂ ਨਹੀਂ ਨਹੀਂ, ਇਹ ਜਿਹੜੀ ਹੈ ਅਸੀਂ ਕਿਸੇ ਵੀ ਸੂਬੇ ਦੀ ਜਿਹੜੀ ਲੋਕ ਸਭਾ ਮੈਂਬਰਾਂ ਦੀ ਗਿਣਤੀ ਹੈ ਉਹ ਘਟਾਵਾਂਗੇ ਨਹੀਂ, ਨੰਬਰ 1। ਨੰਬਰ 2 ਕਿ ਉਹਨਾਂ ਨੂੰ ਵੀ ਕੁਝ ਫਾਇਦਾ ਹੋਊਗਾ। ਕੁਝ ਫਾਇਦਾ ਦਾ ਮਤਲਬ ਤਾਂ ਇਹ ਹੈ ਵੀ ਜਿਹੜੀਆਂ ਕਈ ਗੱਲਾਂ ਆ ਰਹੀਆਂ ਨੇ, ਹਾਲੇ ਦੇਖਣ 'ਚ ਪਤਾ ਲੱਗੂਗਾ ਵੀ ਕਿੰਨੀ ਹੈ। ਯੂਪੀ ਬਿਹਾਰ ਦੀਆਂ ਸੀਟਾਂ ਡੇਢੀਆਂ ਤੋਂ ਜ਼ਿਆਦਾ ਹੋ ਜਾਣੀਆਂ ਨੇ, ਉਹਨਾਂ ਦੀਆਂ ਦੋ ਦੋ ਤਿੰਨ ਤਿੰਨ ਵਧਣੀਆਂ ਨੇ, ਜੇ ਵਧੀਆਂ ਚਾਰ ਵਧ ਜਾਣਗੀਆਂ। ਉਹਦੇ ਨਾਲ ਜਦੋਂ ਲੋਕ ਸਭਾ ਦੇ ਮੈਂਬਰਾਂ ਦੀ ਗਿਣਤੀ ਦੇ ਵਿੱਚ ਬਹੁ ਗਿਣਤੀ ਦਾ ਨਾਲ ਜਿਹੜੀਆਂ ਚੀਜ਼ਾਂ ਪਾਸ ਹੁੰਦੀਆਂ ਨੇ ਜਾਂ ਦੋ ਤਿਹਾਈ ਬਹੁਮਤ ਨਾਲ ਪਾਸ ਹੁੰਦੀਆਂ ਨੇ, ਤਾਂ ਚਾਹੇ ਬਾਕੀ ਸੂਬੇ ਜਿਵੇਂ ਮਰਜ਼ੀ ਵਿਰੋਧ ਕਰਦੇ ਰਹਿਣਾ, ਤਿੰਨ ਚਾਰ ਸੂਬਿਆਂ ਦੇ ਨਾਲ ਹੀ ਉਹਨਾਂ ਦਾ ਵਾਰਾ ਨਿਆਰਾ ਹੋ ਜਾਇਆ ਕਰਨਾ ਹੈ। ਸੋ ਇਹ ਜਿਹੜੀ ਗੱਲ ਹੈ, ਇਹਦੇ ਤੇ ਪੰਜਾਬ ਦਾ ਕੀ ਰੁਖ ਹੋਊਗਾ, ਪੰਜਾਬ ਸਰਕਾਰ ਨੂੰ ਵੀ ਪੜ੍ਹਨ ਦੀ ਲੋੜ ਹੈ। ਅਸੀਂ ਵੀ ਇਹਦੇ ਤੇ ਪੜ੍ਹ ਕੇ ਜਦੋਂ ਕਿਤੇ ਸਾਨੂੰ ਇਹਦੀ ਪੂਰੀ ਜਾਣਕਾਰੀ ਮਿਲੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਕਿ ਪੰਜਾਬ ਇਹਦੇ ਨਾਲ ਕਿੰਨਾ ਕੁ ਘਾਟੇ 'ਚ ਜਾਊ ਜਾਂ ਵਾਧੇ 'ਚ ਜਾਊਗਾ। ਇਹ ਵੀ ਦੱਸ ਦਈਏ ਤੁਹਾਨੂੰ ਵੀ ਕੇਰਲਾ ਨੇ ਪਿੱਛੇ ਜਦੋਂ ਬਜਟ ਆਇਆ, ਉਹਨੇ ਬਿਹਾਰ ਨੂੰ ਦਿੱਤੇ ਜਾ ਰਹੇ ਖਾਸ, ਕਿਉਂਕਿ ਉੱਥੇ ਚੋਣਾਂ ਹੋਣੀਆਂ ਨੇ, ਉਹਨਾਂ ਪੈਸਿਆਂ ਦੇ ਉੱਤੇ ਇਤਰਾਜ਼ ਉਠਾਇਆ ਸੀ। ਤਾਂ ਇੱਕ ਕੇਂਦਰੀ ਮੰਤਰੀ ਨੇ ਕਿਹਾ ਵੀ ਠੀਕ ਹੈ, ਤੁਸੀਂ ਕੇਰਲਾ ਦੀ ਤਰੱਕੀ ਕਿਉਂ ਕੀਤੀ, ਉਹਨੂੰ ਪਛੜਿਆ ਹੋਇਆ ਰੱਖੋ, ਤੁਹਾਨੂੰ ਫੰਡ ਦੇ ਦਿਆਂਗੇ। ਜਾਣੀ ਪਛੜੇਵਾਂ ਪਰ ਰੱਖਣਾ, ਜਿਹੜੀਆਂ ਸਰਕਾਰੀ ਨੀਤੀਆਂ ਸੀਗੀਆਂ ਵੀ ਆਪਣੀ ਜਿਹੜੀ ਆਪਣੇ ਜਨਸੰਖਿਆ ਉਹਨੂੰ ਨਿਯੰਤਰਣ 'ਚ ਰੱਖਿਆ ਜਾਵੇ, ਉਹਨੂੰ ਕੰਟਰੋਲ 'ਚ ਰੱਖਿਆ ਜਾਵੇ, ਉਸ ਨੂੰ ਰੱਖਣ ਦਾ ਫਾਇਦਾ ਦੀ ਬਜਾਏ ਉਹਨਾਂ ਦਾ ਨੁਕਸਾਨ ਕਰਿਆ ਜਾ ਰਿਹਾ ਹੈ। ਜੇ ਉਹਨਾਂ ਨੇ ਤਰੱਕੀ ਕਰ ਲਈ ਤਾਂ ਉਹਨੂੰ ਨੁਕਸਾਨ ਹੈ ਕਿ ਉਹਨਾਂ ਨੂੰ ਪੈਸੇ ਹੀ ਨਾ ਦਿਓ, ਦੂਜਿਆਂ ਨੂੰ ਦਿਓ ਜਿਹੜੇ ਪਛੜੇ ਹੋਏ ਨੇ, ਜਿਹੜੇ ਤਰੱਕੀ ਕਰਨਾ ਹੀ ਨਹੀਂ ਚਾਹੁੰਦੇ, ਉਹਨਾਂ ਨੂੰ ਪੈਸੇ ਦਿਓ। ਇਹ ਸਰਾਸਰ ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਨੂੰ ਨਿਰਉਤਸ਼ਾਹਤ ਕਰਨ ਵਾਲੀ ਗੱਲ ਹੈਗੀ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਇੱਕ ਪਾਸੇ ਅਮਰੀਕਾ ਨੇ ਰੂਸ ਦੇ ਨਾਲ ਰੂਸ ਯੂਕਰੇਨ ਜੰਗ ਨੂੰ ਖਤਮ ਕਰਨ ਦੇ ਲਈ ਦੋ ਤਿੰਨ ਵਾਰੀ ਗੱਲਾਂ ਬਾਤਾਂ ਕਰ ਲਈਆਂ। ਜਿਹੜਾ ਮਤਾ ਆਇਆ ਰੂਸ ਦੇ ਵਿਰੁੱਧ ਜੰਗਬੰਦੀ ਕਰਨ ਦਾ, ਉਸ ਦੇ ਵਿਰੁੱਧ ਅਮਰੀਕਾ ਨੇ ਰੂਸ ਦੇ ਹੱਕ 'ਚ ਵੋਟ ਪਾਤੀ, ਯਾਨੀ ਯੂਕਰੇਨ ਨੂੰ ਡਰਾਇਆ। ਦੂਜੇ ਬੰਨੇ ਯੂਕਰੇਨ ਨੂੰ ਦਬਕੇ ਮਾਰ ਕੇ ਉੱਥੇ ਜਿਹੜੇ ਰੇਅਰ ਅਰਥ ਐਲੀਮੈਂਟਸ ਹੁੰਦੇ ਆ ਛੋਟੇ, ਆਹ ਲਿਥੀਅਮ ਵਗੈਰਾ ਹੋਰ ਬਹੁਤ ਸਾਰੇ ਜਿਹੜੇ ਤੱਤ ਅੱਜ ਕੱਲ੍ਹ ਦੀ ਜਿਹੜੀ ਮਾਡਰਨ ਟੈਕਨੋਲੋਜੀ ਹੈ ਉਹਦੀ ਜਿਹੜੀ ਹੈ ਕਮਰ, ਉਹਦੀ ਰੀੜ੍ਹ ਦੀ ਹੱਡੀ ਨੇ ਉਹ ਤੱਤ, ਉਹਨਾਂ ਤੱਤਾਂ ਦੇ ਉੱਤੇ ਆਪਣੇ ਨਾਲ ਉਹਦੇ ਨਾਲ ਸਮਝੌਤੇ ਕਰ ਰਿਹਾ। ਤੇ ਪਹਿਲਾਂ ਨਾ ਨੁੱਕਰ ਕਰਦਾ ਸੀ ਜ਼ੈਲੈਂਸਕੀ, ਯੂਕਰੇਨ ਦਾ ਜਿਹੜਾ ਹੈਗਾ ਆਗੂ, ਤੇ ਹੁਣ ਉਹਨੇ ਕੱਲ੍ਹ ਕਿਹਾ ਵੀ ਸਾਡਾ ਇਹਨਾਂ ਨਾਲ ਸਮਝੌਤਾ ਹੋ ਗਿਆ। ਜਦ ਉਹਨੂੰ ਪੁੱਛਿਆ ਵੀ ਇਸ ਦੇ ਬਦਲੇ 'ਚ ਤੁਹਾਨੂੰ ਜਿਹੜੀ ਰੂਸ ਦੇ ਨਾਲ ਲੜਾਈ ਦੇ ਵਿੱਚ ਕੋਈ ਸਹਾਇਤਾ ਦੇਊ, ਕਹਿੰਦੇ ਹਾਲੇ ਅਜਿਹਾ ਕੁਛ ਨਹੀਂ ਕੀਤਾ। ਟਰੰਪ ਵੀ ਕਹਿੰਦਾ ਵੀ ਸਾਡੀ ਕੋਈ ਕਮਿਟਮੈਂਟ ਨਹੀਂ, ਸਾਡੀ ਕੋਈ ਉਹਦੇ ਬਾਰੇ ਉਹ ਨਹੀਂ ਹੈ ਵੀ ਅਸੀਂ ਉਹਦੀ ਮਦਦ ਕਰਾਂਗੇ, ਜਾਣੀ ਉਹਨੂੰ ਦਬਕਾ ਕੇ। ਦੂਸਰੇ ਬੰਨੇ ਜਿਹੜਾ ਉਹ ਇਜ਼ਰਾਈਲ ਤੇ ਗਾਜ਼ਾ ਦੇ ਵਿੱਚ ਉਹਨੇ ਕੱਲ੍ਹ ਇੱਕ AI ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਬਣਾਈ ਹੋਈ ਇੱਕ ਪਿਕਚਰ ਜਿਹੜੀ ਆ ਉਹ ਪੇਸ਼ ਕੀਤੀ ਹੈ ਵੀ ਹੁਣ ਉੱਥੋਂ ਦੇ ਗਾਜ਼ਾ ਦੇ ਲੋਕ ਕਿਵੇਂ ਮਾਰੇ ਮਾਰੇ ਫਿਰਦੇ ਆ, ਕਿਵੇਂ ਉੱਥੇ ਜਿਹੜੇ ਢੇਰ ਲੱਗੇ ਪਏ ਆ, ਜਿਹੜਾ ਕੂੜਾ ਕਬਾੜ ਹੈ ਤੇ ਬਿਲਡਿੰਗਾਂ ਦੀ ਜਿਹੜਾ ਰਹਿੰਦ ਖੂੰਹਦ ਹੈ ਉਹਦਾ, ਤੇ ਕਿੱਥੇ ਫਿਰ ਉਹ ਉੱਥੇ ਚਹਿਲ ਪਹਿਲ ਲੱਗੀ ਹੋਈ ਹੈ, ਹਰੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ। ਤੇ ਟਰੰਪ ਤੇ ਨੇਤਨਯਾਹੂ, ਇਜ਼ਰਾਈਲ ਦਾ ਪ੍ਰਧਾਨ ਮੰਤਰੀ, ਦੋਨੇ ਇਕੱਲੇ ਅੰਡਰਵੀਅਰ ਦੇ ਵਿੱਚ ਬਿਠਾਏ ਹੋਏ ਆ ਤੇ ਉਹ ਮੌਜਾਂ ਲੁੱਟ ਰਹੇ ਆ ਉੱਥੇ ਦੋਨੇ ਜਣੇ। ਜਾਣੀ ਇਹ ਪਿਕਚਰ ਵੀ। ਤੀਸਰੀ ਗੱਲ ਉਹਨੇ ਇਹ ਕੀਤੀ ਹੈ ਵੀ ਜਿੱਥੇ ਉਹ ਇੱਕ ਬੰਨੇ ਤਾਂ ਜਿਹੜੇ ਦੇਸ਼ ਅਮਰੀਕਾ ਦੇ ਵਿੱਚ ਲੋਕ ਬਾਹਰੋਂ ਗਏ ਹੋਏ ਹੈ, ਖਾਸ ਤੌਰ ਤੇ ਗੈਰ ਕਾਨੂੰਨੀ, ਉਹਨਾਂ ਨੂੰ ਕੱਢਣ ਦਾ, ਜਿਹੜੇ ਕਾਨੂੰਨੀ ਤੌਰ ਤੇ ਵੀ ਗਏ ਆ, ਜਾਂਦੇ ਆ, ਉਹਨਾਂ ਤੇ ਬਹੁਤ ਸਾਰੀਆਂ ਬੰਦਸ਼ਾਂ ਲਾਉਣ ਦਾ ਉਹਨੇ ਕਰਿਆ ਹੋਇਆ, ਤਾਂ ਕਿ ਉੱਥੋਂ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਕਹਿ ਕੇ ਵੀ ਅਮਰੀਕਾ ਵਾਲਿਆਂ ਨੂੰ ਅਸੀਂ ਪਹਿਲਾਂ ਰੱਖਾਂਗੇ, ਉਹ ਉਹਨਾਂ ਦੀਆਂ ਵੋਟਾਂ ਲੈ ਰਹੇ ਆ। ਦੂਜੇ ਪਾਸੇ ਉਹਦਾ ਜਿਹੜਾ ਬਣਾਇਆ ਹੋਇਆ ਇੱਕ ਡੌਜ ਦਾ ਇੰਚਾਰਜ ਹੈ ਐਲਨ ਮਸਕ, ਦੁਨੀਆ ਦਾ ਸਭ ਤੋਂ ਅਮੀਰ ਆਦਮੀ, ਉਹ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹਨਾਂ ਨੂੰ ਰੋਜ਼ ਮੇਲ ਭੇਜਦਾ ਵੀ ਤੁਹਾਡਾ ਰੋਜ਼ ਦਾ ਰੋਜ਼ ਇੱਕ ਹਫ਼ਤੇ ਦਾ ਹਿਸਾਬ ਕਿਤਾਬ ਦਿਆ ਕਰੋ, ਨਹੀਂ ਤਾਂ ਤੁਹਾਨੂੰ ਕੱਢ ਕੇ ਉਹ ਮਾਰਾਂਗੇ। ਇੱਕ ਪਾਸੇ ਨੌਕਰੀਆਂ ਤੋਂ ਕੱਢੇ ਜਾ ਰਹੇ ਹੈ ਅਮਰੀਕਨ ਲੋਕ, ਦੂਜੇ ਬੰਨੇ ਉਹਨਾਂ ਨੂੰ ਇਹ ਇਮੀਗ੍ਰੈਂਟਸ ਦੇ ਖਿਲਾਫ ਜਿਹੜਾ ਹੈ, ਪ੍ਰਵਾਸੀਆਂ ਦੇ ਖਿਲਾਫ ਇੱਕ ਉਹਨਾਂ ਦੀਆਂ ਭਾਵਨਾਵਾਂ ਭੜਕਾ ਕੇ ਉਹਨਾਂ ਦੀਆਂ ਵੋਟਾਂ ਲਈਆਂ ਜਾ ਰਹੀਆਂ ਨੇ, ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਜਿਸ ਤਰ੍ਹਾਂ ਮੋਦੀ ਜੀ ਨੇ ਕਿਹਾ ਸੀ ਵੀ 2 ਕਰੋੜ ਨੌਕਰੀਆਂ ਦਿਆ ਕਰੂੰਗਾ, ਕਦੇ ਨਹੀਂ ਦਿੱਤੀਆਂ, ਬਲਕਿ ਸਰਕਾਰੀ ਜਿਹੜੀਆਂ ਨੌਕਰੀਆਂ ਨੇ ਉਹ ਵੀ ਨਹੀਂ ਭਰੀਆਂ। ਹੋਰ ਤਾਂ ਹੋਰ ਫੌਜ ਨੂੰ ਵੀ ਪ੍ਰਾਈਵੇਟ ਪਾਸੇ ਕਰਤਾ ਉਹਦਾ ਅਗਨੀਵੀਰ ਵਾਲਾ ਲਿਆ ਕੇ। ਸੋ ਇਹੀ ਕੁਛ ਜਿਹੜੇ ਇਹ ਸੱਜ ਪਛਾਖੜੀ ਲੋਕ ਹੈ, ਇਹਨਾਂ ਦੀ ਤਕਰੀਬਨ ਤਕਰੀਬਨ ਕਾਰਜਸ਼ੈਲੀ ਇੱਕੋ ਜਿਹੀ ਹੋਇਆ ਕਰਦੀ ਹੈ। ਹੁਣ ਕੱਲ੍ਹ ਟਰੰਪ ਨੇ ਇੱਕ ਹੋਰ ਕਾਰਡ ਖੇਡਤਾ ਜਿਹਦਾ ਨਾਂ ਹੈ ਟਰੰਪ ਗੋਲਡ ਕਾਰਡ, ਆਪਦੇ ਨਾਂ ਤੇ ਰੱਖਿਆ ਟਰੰਪ ਗੋਲਡ ਕਾਰਡ, ਜਾਣੀ 5 ਮਿਲੀਅਨ ਡਾਲਰ, ਜਾਣੀ 50 ਲੱਖ ਡਾਲਰ, ਜਾਣੀ 43-44 ਕਰੋੜ ਰੁਪਈਆ ਜਿਹੜਾ ਬੰਦਾ ਲਾਊਗਾ, ਉਹ ਉੱਥੇ ਉਹਨੂੰ ਜਿਹੜਾ ਹੈ ਉਹਨੂੰ ਉਹਦੀ ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲ ਜੂਗੀ ਤੇ ਉਹ ਉੱਥੇ ਕਮਾਊਗਾ। ਤੇ ਇਹ ਟਰੰਪ ਸਾਹਿਬ ਉਹਨੂੰ ਕਹਿ ਰਹੇ ਹੈ ਕਿ ਉਹ ਬਹੁਤ ਅਮੀਰ ਹੋਣਗੇ, ਜਾਣੀ ਜਿਹੜੇ 43 ਕਰੋੜ ਰੁਪਈਏ ਤੋਂ ਵੱਧ ਲਾਉਣਗੇ ਤੇ ਬਹੁਤ ਜ਼ਿਆਦਾ ਸਕਸੈਸਫੁਲ ਹੋਣਗੇ, ਸਫਲ ਬੰਦੇ ਬਣਨਗੇ, ਬਹੁਤ ਪੈਸੇ ਕਮਾਉਣਗੇ ਤੇ ਬਹੁਤ ਸਾਰੇ ਟੈਕਸ ਦੇਣਗੇ ਤੇ ਬੜੀਆਂ ਖੁਸ਼ੀਆਂ ਮਾਣਨਗੇ ਤੇ ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਦੇਣਗੇ। ਇਹ ਟਰੰਪ ਨੇ ਇੱਕ ਨਵਾਂ ਟਰੰਪ ਕਾਰਡ ਖੇਲਤਾ। ਲਾਸਟ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਵੀ ਕਾਂਵੜ ਯਾਤਰਾ ਵੇਲੇ ਯੂਪੀ ਦੀ ਸਰਕਾਰ ਨੇ ਉਸ ਟਾਈਮ 17,607 ਦਰਖਤ ਕੱਟੇ ਸੀਗੇ। ਉਹਦਾ ਮਸਲਾ ਗ੍ਰੀਨ ਟ੍ਰਿਬਿਊਨਲ ਕੋਲ ਗਿਆ। ਗ੍ਰੀਨ ਟ੍ਰਿਬਿਊਨਲ ਨੇ ਕਿਹਾ ਵੀ ਇਹਦੇ ਤੇ ਕਮੇਟੀ ਬਣਾਓ। ਉੱਥੋਂ ਦੇ ਡੀਸੀ ਨੇ, ਜਿਹੜਾ ਮੇਰਠ ਦਾ ਡੀਸੀ ਆ, ਉਹਨੇ ਚਾਰ ਬੰਦਿਆਂ ਦੀ ਇੱਕ ਕਮੇਟੀ ਬਣਾ ਦਿੱਤੀ। ਉਸ ਕਮੇਟੀ ਨੇ ਰਿਪੋਰਟ ਦੇ ਦਿੱਤੀ ਤੇ ਰਿਪੋਰਟ ਦੇ ਵਿੱਚ ਜਿਹੜਾ ਹੈ, ਜਿਹੜਾ ਭਾਰਤ ਸਰਕਾਰ ਦਾ ਜਿਹੜਾ ਫੋਰੈਸਟ ਮਹਿਕਮਾ ਹੈਗਾ, ਜੰਗਲਾਤ ਮਹਿਕਮਾ, ਉਸ ਨੇ, ਫੋਰੈਸਟ ਸਰਵੇ ਆਫ ਇੰਡੀਆ ਨੇ ਉਹਦੇ ਤੇ ਸਾਈਨ ਨਹੀਂ ਸੀ ਕੀਤੇ ਹੋਏ। NGT ਨੇ ਪੁੱਛਿਆ ਵੀ ਤੁਸੀਂ ਸਾਈਨ ਨਹੀਂ ਕੀਤੇ? ਉਹ ਕਹਿੰਦੇ ਵੀ ਅਸੀਂ ਇਹਨਾਂ ਨਾਲ ਸਹਿਮਤ ਨਹੀਂ ਜਿਹੜੀਆਂ ਗੱਲਾਂ ਇਹਨਾਂ ਨੇ ਰਿਪੋਰਟ 'ਚ ਲਿਖੀਆਂ ਨੇ, ਤੁੱਥ ਮੁੱਥ ਕਰਿਆਗਾ। ਤੇ ਉਹ ਪਤਾ ਇਹ ਲੱਗਿਆ ਕਿ ਵੀ ਜਿਹੜੇ ਉਹ ਦਰਖਤ ਕੱਟਣ ਦੀ ਜਿਹੜੀ ਨਾ ਤਾਂ ਮਨਜ਼ੂਰੀ ਲਈ ਸੀ ਤਿੰਨ ਜ਼ਿਲ੍ਹਿਆਂ ਦੇ ਵਿੱਚ, ਗਾਜ਼ੀਆਬਾਦ, ਮੇਰਠ ਤੇ ਮੁਜ਼ੱਫਰਪੁਰ ਦੇ ਵਿੱਚ, ਨਾ ਤਾਂ ਕਿਸੇ ਤੋਂ ਮਨਜ਼ੂਰੀ ਲਈ ਸੀ, ਨਾ ਹੀ ਕਿਸੇ ਜਿਹੜੇ ਨਿਯਮ ਕਾਨੂੰਨ ਨੇ ਉਹਨਾਂ ਦੀ ਪਾਲਣਾ ਕੀਤੀ ਗਈ ਸੀ। ਸੋ ਇੱਕ ਬੰਨੇ ਵਾਤਾਵਰਨ ਦੇ ਖਰਾਬੀ ਦੇ ਬਹੁਤ ਰੌਲੇ ਪੈ ਰਹੇ ਹੈ, ਦੂਜੇ ਬੰਨੇ ਉੱਥੋਂ ਦੀ ਸਰਕਾਰ ਇੱਕ ਅਰਧ ਧਾਰਮਿਕ ਚੀਜ਼ ਜਿਹੜੀ ਵਿਸ਼ਵਾਸਾਂ ਤੇ ਖੜੀ ਹੈ, ਉਹਨੂੰ ਸੌਖਾ ਕਰਨ ਲਈ, ਹਾਲਾਂਕਿ ਲੋਕ ਜਾਂਦੇ ਆ, ਆਪਦੀ ਮਰਜ਼ੀ ਨਾਲ ਜਾਂਦੇ ਆ, ਉਹ ਤਾਂ ਬਹੁਤ ਜ਼ਿਆਦਾ ਕਸ਼ਟ ਝੱਲਣ ਨੂੰ ਤਿਆਰ ਹੁੰਦੇ ਆ ਲੋਕ ਜਿਹੜੇ ਇਸ ਤਰ੍ਹਾਂ ਦੇ ਵਿਸ਼ਵਾਸਾਂ ਲਈ ਜਾਂਦੇ ਆ, ਉਹਨਾਂ ਨੂੰ ਦਰਖਤ ਵਿਚਾਰੇ ਕੀ ਕਹਿੰਦੇ ਆ, ਇਹ ਸਾਨੂੰ ਸਮਝ ਨਹੀਂ ਆਈ ਕਿ ਉਹ ਬਹੁਤੇ ਪੈਦਲ ਜਾਂਦੇ ਆ ਜਾਂ ਛੋਟੇ-ਮੋਟੇ ਸਾਧਨਾਂ ਤੇ ਜਾਂਦੇ ਆ। ਅੱਗੇ ਵੀ ਹਜ਼ਾਰਾਂ ਸੈਂਕੜੇ ਸਾਲਾਂ ਤੋਂ ਉਹ ਜਾ ਰਹੇ ਹੈ, ਦਰਖਤ ਕੱਟਣ ਦੀ ਕੀ ਲੋੜ ਸੀ ਇਸ ਵਾਸਤੇ, ਇਹ ਗੱਲ ਦੀ ਸਮਝ ਨਹੀਂ ਆਈ। ਵਾਤਾਵਰਨ ਕਿਉਂ ਵਿਗਾੜਿਆ ਗਿਆ ਇਸ ਦੇ ਉੱਤੇ, ਇਹ ਗੱਲ ਵੀ ਸਮਝ ਤੋਂ ਬਾਹਰ ਹੈ। ਲਾਸਟ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਕਰ ਲਈਏ। ਕੇਂਦਰੀ ਸਰਕਾਰ ਨੇ ਬਹੁਤ ਸਾਰੀਆਂ ਜਿਹੜੀਆਂ IITs, IIM ਬਣਾਏ ਹੋਏ ਆ, ਇੱਕ ਨੈਸ਼ਨਲ ਇੰਸਟੀਚਿਊਟ ਆਫ ਟੈਕਨੋਲੋਜੀ ਵੀ ਬਣਾਇਆ ਹੋਇਆ ਹੈ। ਨੈਸ਼ਨਲ ਇੰਸਟੀਚਿਊਟ ਆਫ ਟੈਕਨੋਲੋਜੀ ਦੀ ਕੇਰਲਾ ਦੇ ਵਿੱਚ ਇੱਕ ਥਾਂ ਹੈ ਜਿੱਥੇ ਕਾਲੀਕਟ ਕਹਿੰਦੇ ਆ ਇਹਨੂੰ, ਕਾਲੀਕਟ, ਕੋਜ਼ੀਕੋਡ ਕਹਿੰਦੇ ਆ ਅੱਜ ਕੱਲ੍ਹ। ਉੱਥੇ ਜਿਹੜੀ NIT ਹੈ, ਉਹਦੇ ਵਿੱਚ ਇੱਕ ਪ੍ਰੋਫੈਸਰ ਲੱਗੀ ਹੋਈ ਹੈ ਬੀਬੀ। ਉਸ ਬੀਬੀ ਨੇ, ਉਹਦਾ ਨਾਂ ਹੈ ਸੁਜਾ ਅੰਦਾਵਨ, ਸੁਜਾ ਅੰਦਾਵਨ। ਉਸ ਬੀਬੀ ਨੇ ਸੰਨ 2024 ਦੇ ਵਿੱਚ ਕਿਸੇ ਇੱਕ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿਹੜਾ ਹੈਗਾ ਉਸ ਨੂੰ ਗੋਡਸੇ ਦੀ ਪ੍ਰਸ਼ੰਸਾ ਕਰੀ ਹੋਈ ਸੀ ਕਿਸੇ ਹੋਰ ਬੰਦੇ ਨੇ, ਤੇ ਉਹਨੇ ਕਿਹਾ ਹੋਇਆ ਸੀ ਵੀ ਇਹ ਜਿਹੜਾ ਹੈ ਗੋਡਸੇ, ਉਸ ਨੇ ਬਹੁਤ ਸਾਨੂੰ ਬਚਾਇਆ। ਇਸ ਨੇ ਉਹਦੇ ਕਮੈਂਟ ਦੇ ਉੱਤੇ ਲਿਖਿਆ ਕਿ ਮੈਂ ਜਿਹੜੀ ਆਪ ਗੋਡਸੇ ਦੀ ਬਹੁਤ ਜ਼ਿਆਦਾ ਭਗਤ ਹਾਂ, ਕਿਉਂਕਿ ਗੋਡਸੇ ਨੇ ਜਿਹੜਾ ਹੈ ਭਾਰਤ ਨੂੰ ਬਚਾਇਆ, ਦੇਸ਼ ਨੂੰ ਬਚਾਇਆ ਗੋਡਸੇ ਨੇ। ਤੇ ਉਹ ਬੀਬੀ ਹੁਣ ਉਸ NIT ਦੀ ਇੱਕ ਡੀਨ ਬਣਾ ਦਿੱਤੀ। ਉੱਥੇ ਇਲਜ਼ਾਮ ਇਹ ਵੀ ਹੈ ਉਹਦੇ ਡਾਇਰੈਕਟਰ ਦੇ ਉੱਤੇ ਕਿ ਵੀ ਉਹਨੂੰ ਨਿਯਮ ਕਾਨੂੰਨਾਂ ਦੀ ਉਲੰਘਣਾ ਕਰਕੇ ਡੀਨ ਬਣਾਇਆ ਗਿਆ। ਬਹੁਤ ਸਾਰੇ ਸੀਨੀਅਰ ਬੰਦੇ ਉਹਦੇ ਤੋਂ ਬੈਠੇ ਜਿਨ੍ਹਾਂ ਨੂੰ ਨਹੀਂ ਬਣਾਇਆ ਗਿਆ। ਸੋ ਕਿਉਂਕਿ ਗੋਡਸੇ ਦੀ ਭਗਤ ਹੈ, ਇਸ ਕਰਕੇ ਉਹਨੂੰ ਤਾਂ ਕੁਝ ਵੀ ਬਣਾਇਆ ਜਾ ਸਕਦਾ ਹੈ। ਤਾਂ ਹੀ ਅਸੀਂ ਰੌਲਾ ਪਾਉਂਦੇ ਹਾਂ ਵੀ UGC ਦੇ ਜਿਹੜੇ ਹੁਣ ਆਹ ਡਰਾਫਟ ਰੈਗੂਲੇਸ਼ਨ ਆਏ ਹੈ ਵਾਈਸ ਚਾਂਸਲਰ ਲਾਉਣ ਵੇਲੇ, ਉਹ RSS ਦੇ ਬੰਦਿਆਂ ਨੇ ਉਹਨਾਂ ਬੰਦਿਆਂ ਨੂੰ ਗਾਹਾਂ ਪ੍ਰੋਫੈਸਰ ਦੂਜੀ ਤਰ੍ਹਾਂ ਸਾਰੀਆਂ ਨਿਯੁਕਤੀਆਂ ਦੇਣੀਆਂ ਨੇ ਜਿਹੜੇ ਬੰਦੇ ਉਹਨਾਂ ਦੀ ਵਿਚਾਰਧਾਰਾ ਨਾਲ ਸਹਿਮਤ ਹੋਣਗੇ। ਬਹੁਤ ਗੰਭੀਰ ਮੁੱਦੇ ਹੈ। Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।